ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸਾਡੇ ਜਿਹੜੇ ਪੱਤਰਕਾਰ ਵੀਰ ਇੱਥੇ ਅੱਜ ਪਹੁੰਚੇ ਆ ਸਾਡੇ ਛੋਟੇ ਜਿਹੇ ਸੱਦੇ ਤੇ, ਉਹਨਾਂ ਦਾ ਇੱਥੇ ਆਉਣ ਤੇ ਮੈਂ ਬੜਾ ਧੰਨਵਾਦ ਕਰਦਾ ਹਾਂ ਤੇ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਚੋਣਾਂ ਦਾ ਜਿਹੜਾ ਮੌਸਮ ਆ, 6 ਪੜਾਵਾਂ ਦੀਆਂ ਜਿਹੜੀਆਂ ਚੋਣਾਂ ਹੋ ਚੁੱਕੀਆਂ, ਸੱਤਵੇਂ ਪੜਾਅ ਦੀ ਜਿਹੜੀ ਚੋਣ ਆ ਉਹਦੇ ਵਿੱਚ ਅਸੀਂ ਪੰਜਾਬ ਵਾਲੇ ਵੀ ਜਿਹੜੇ ਆ ਉਹ ਆਉਨੇ ਆ ਤੇ ਇੱਥੋਂ ਜਿਹੜੀਆਂ ਵੋਟਾਂ ਜਿਹੜੀਆਂ ਲੈਣ ਵਾਸਤੇ ਸਾਰੀਆਂ ਪਾਰਟੀਆਂ ਜਿਹੜੀਆਂ ਉਹ ਆਪਣਾ ਦਾਅਵਾ ਜਿਹੜਾ ਪੇਸ਼ ਕਰ ਰਹੀਆਂ ਆ। ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਕਿ ਕੱਲ ਇੱਥੇ ਹੁਸ਼ਿਆਰਪੁਰ ਵਿਖੇ ਵੀ ਆ ਰਹੇ ਆ, ਉਹ ਵੱਡੇ ਵੱਡੇ ਜਿਹੜੇ ਉਹ ਦਾਅਵੇ ਜਿਹੜੇ ਆ ਉਹ ਕਰ ਰਹੇ ਆ ਕਿ ਅਸੀਂ ਪੰਜਾਬ ਦੇ ਲਈ ਬਹੁਤ ਕੁਝ ਕੀਤਾ, ਸਿੱਖਾਂ ਦੇ ਲਈ ਬਹੁਤ ਕੁਝ ਕੀਤਾ। ਪਰ ਅਸੀਂ ਦੱਸਣਾ ਚਾਹੁੰਦੇ ਆ ਕਿ ਦੇਸ਼ ਦੀ ਆਜ਼ਾਦੀ ਦੇ ਵਿੱਚ ਸਿੱਖਾਂ ਦਾ ਜਿਹੜਾ ਰੋਲ ਸੀ ਉਹ 80% ਤੋਂ ਵੱਧ ਜਿਹੜਾ ਰੋਲ ਸੀਗਾ। ਲੇਕਿਨ ਜਦੋਂ ਅੱਜ ਦੀ ਸਥਿਤੀ ਅਸੀਂ ਦੇਖਦੇ ਹਾਂ, ਚਾਹੇ ਦੇਸ਼ ਦੀ ਸੱਤਾ 'ਚ ਕਾਂਗਰਸ ਕਾਬਜ ਰਹੀ ਆ, ਉਸਨੇ ਵੀ ਪੰਜਾਬ ਦੇ ਨਾਲ ਵੀ ਧੱਕਾ ਕੀਤਾ ਤੇ ਸਿੱਖ ਕੌਮ ਦੇ ਨਾਲ ਵੀ ਬਹੁਤ ਧੱਕਾ ਕੀਤਾ। ਤੇ ਜਦੋਂ ਦੀ ਨਰਿੰਦਰ ਮੋਦੀ ਦੀ ਸਰਕਾਰ ਜਿਹੜੀ 2014 ਤੋਂ ਦੇਸ਼ ਦੀ ਸੱਤਾ ਦੇ ਉੱਤੇ ਕਾਬਜ ਆ, ਲਗਾਤਾਰ ਪੰਜਾਬ ਦੇ ਨਾਲ, ਸਿੱਖ ਕੌਮ ਦੇ ਨਾਲ ਜਿਹੜੀਆਂ ਬੇਇਨਸਾਫੀਆਂ ਕੀਤੀਆਂ, ਪੰਜਾਬ ਦਾ ਜਿਹੜਾ ਇੱਕ ਵੀ ਜਿਹੜਾ ਮਸਲਾ ਜਿਹੜਾ ਉਹ ਇਹਨੇ ਕੋਈ ਵੀ ਜਿਹੜਾ ਹੱਲ ਨਹੀਂ ਕੀਤਾ। ਉਲਟਾ ਜਿਹੜਾ ਆ ਉਹ ਪੰਜਾਬ ਨੂੰ ਬੜੀ ਸਾਜ਼ਿਸ਼ੀ ਢੰਗ ਦੇ ਨਾਲ ਜਿਹੜਾ ਉਹ ਕਰਜ਼ੇ ਦੇ ਵਿੱਚ ਉਹ ਡੋਬ ਦਿੱਤਾ ਗਿਆ ਆ। ਇਸ ਵੇਲੇ ਪਿਛਲੀਆਂ ਅਕਾਲੀ ਭਾਜਪਾ ਸਰਕਾਰਾਂ 2.75 ਲੱਖ ਕਰੋੜ ਜਿਹੜਾ ਕਰਜ਼ਾ ਪਹਿਲੀਆਂ ਸਰਕਾਰਾਂ ਦਾ ਆ, ਹੁਣ ਵਾਲੀਆਂ ਜਿਹੜੀਆਂ ਸਰਕਾਰਾਂ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, 3.5 ਲੱਖ ਕਰੋੜ ਜਿਹੜਾ ਕਰਜ਼ਾ ਹੁਣ ਪੰਜਾਬ ਸਿਰ ਹੋ ਗਿਆ।
ਗੁਰਨਾਮ ਜੀ, ਚੋਣਾਂ ਦਾ ਮਾਹੌਲ ਸਿਰ ਤੇ ਆ, ਕੱਲ ਮੋਦੀ ਸਾਹਿਬ ਵੀ ਆ ਰਹੇ ਆ। ਇੱਕ ਦਿਨ ਪਹਿਲਾਂ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਹੈ, ਅੱਜ ਦੀ ਪ੍ਰੈਸ ਕਾਨਫਰੰਸ ਦਾ ਤੁਸੀਂ ਦੱਸੋ ਮੋਟਿਵ ਕੀ ਹੈ?
ਅੱਜ ਦਾ ਮੋਟਿਵ ਜਿਹੜਾ ਇਹੋ ਹੀ ਆ ਕਿ ਨਰਿੰਦਰ ਮੋਦੀ ਦੀ ਸਰਕਾਰ ਦੇ ਅਧੀਨ ਲਗਾਤਾਰ ਸਿੱਖ ਕੌਮ ਔਰ ਪੰਜਾਬ ਦੇ ਲੋਕਾਂ ਦੇ ਨਾਲ ਵਧੀਕੀਆਂ ਹੋ ਰਹੀਆਂ ਆ ਔਰ ਅੱਜ ਤੱਕ ਜੋ ਵੀ ਪੰਜਾਬ ਦੇ ਨਾਲ ਵਧੀਕੀਆਂ ਹੋਈਆਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਉਹ ਉਹਦੀ ਸਖਤ ਨਿਖੇਧੀ ਵੀ ਕਰਦਾ ਆ ਰਿਹਾ ਤੇ ਲਗਾਤਾਰ ਉਹਦਾ ਵਿਰੋਧ ਵੀ ਕਰਦਾ ਰਿਹਾ। ਨਰਿੰਦਰ ਮੋਦੀ ਨੇ ਪੰਜਾਬ ਦੇ ਨਾਲ, ਸਿੱਖ ਕੌਮ ਦੇ ਨਾਲ ਵਾਅਦਾ ਕੀਤਾ ਸੀਗਾ ਕਿ ਜਿਹੜੇ ਬੰਦੀ ਸਿੰਘ ਔਰ ਉਹਨਾਂ ਰਿਹਾਅ ਕੀਤੇ ਜਾਣਗੇ, ਪਰ ਕੋਈ ਜਿਹੜੀ ਰਿਹਾਈ ਜਿਹੜੀ ਅੱਜ ਤੱਕ ਉਹ ਨਹੀਂ ਹੋਈ।
ਸਾਲ 2019 ਦੇ ਵਿੱਚ ਇੱਕ ਨਰਿੰਦਰ ਮੋਦੀ ਨੇ ਲਿਸਟ ਜਾਰੀ ਕੀਤੀ ਸੀਗੀ ਜਿਹਨਾਂ ਦੀ ਰਿਹਾਈ ਹੋਈ ਸੀ, ਬੰਦੀ ਵਿਅਕਤੀਆਂ ਦੀ, ਉਹਨਾਂ ਵਿੱਚ ਭਾਈ ਦਵਿੰਦਰਪਾਲ ਸਿੰਘ ਭੁੱਲਰ ਹੋਣਾ ਦਾ ਨਾਮ ਵੀ ਸ਼ਾਮਲ ਸੀਗਾ।
ਹਾਂਜੀ।
ਤੇ ਉਹ ਜਿਹੜੀ ਗੱਲ ਆ ਕੇ ਅਟਕ ਗਈ ਸੀ, ਉਹ ਕੇਜਰੀਵਾਲ ਦੇ ਸਾਨਾਂ ਤੇ ਅਟਕ ਗਈ ਸੀ ਕਿ ਦਿੱਲੀ ਦਾ ਮੁੱਖ ਮੰਤਰੀ ਕੇਜਰੀਵਾਲ।
ਦੇਖੋ, ਇਹ ਦੋਨੇ ਜਿਹੜੇ ਹੈਗੇ ਆ ਇਹ ਚੱਟੇ ਵੱਟੇ ਹੈਗੇ ਆ ਔਰ ਰਲੇ ਹੋਏ ਆ, ਕੋਈ ਇਹ ਇੱਕ ਦੂਜੇ ਤੋਂ ਵੱਖ ਨਹੀਂ। ਇਹਨਾਂ ਦੀ ਪਾਲਿਸੀ ਜਿਹੜੀ ਆ ਉਹੀ ਆਪਾਂ ਦੇਖਣੀ ਆ, ਚਾਹੇ ਕਾਂਗਰਸ ਦੀ ਪਾਲਿਸੀ ਆ, ਚਾਹੇ ਬੀਜੇਪੀ ਦੀ ਪਾਲਿਸੀ ਆ, ਚਾਹੇ ਆਮ ਆਦਮੀ ਦੀ ਪਾਰਟੀ ਦੀ ਪਾਲਿਸੀ ਆ। ਇਹ ਘੱਟ ਗਿਣਤੀਆਂ ਦੇ ਖਿਲਾਫ, ਐਸਸੀ, ਐਸਟੀ, ਓਬੀਸੀ ਤੇ ਮਿਨੋਰਟੀ ਦੇ ਖਿਲਾਫ ਇਹਨਾਂ ਦੀ ਪਾਲਿਸੀ ਆ।
ਤੇ ਲਗਾਤਾਰ ਉਹਨਾਂ ਦੀ ਜਿਹੜੀ ਨਸਲਕੁਸ਼ੀ ਜਿਹੜੀ ਆ ਇਸ ਦੇਸ਼ ਅੰਦਰ ਹੋ ਰਹੀ ਆ, ਉਹਨਾਂ ਦਾ ਲਗਾਤਾਰ ਜਿਹੜਾ ਉਹ ਘਾਣ ਹੋ ਰਿਹਾ ਆ। ਨਰਿੰਦਰ ਮੋਦੀ ਬਲੱਫਬਾਜ਼ੀ ਜਿਹੜੀ ਉਹ ਕਰ ਰਹੇ ਆ, ਗੁੰਮਰਾਹਕੁੰਨ ਜਿਹੜਾ ਪ੍ਰਚਾਰ ਜਿਹੜਾ ਉਹਨਾਂ ਦਾ ਸਾਰਾ ਹੈਗਾ। ਅਸੀਂ ਅੱਜ ਜਿਹੜਾ ਸਾਰਾ ਇਹਨਾਂ ਦਾ ਚਿੱਠਾ ਜਿਹੜਾ ਉਹ ਅੱਜ ਇਸ ਪ੍ਰੈਸ ਮੀਡੀਅਮ ਮਾਧਿਅਮ ਰਾਹੀਂ ਤੁਹਾਡੇ ਸਾਰੇ ਸਾਥੀਆਂ ਦੇ ਥਰੂ ਅਸੀਂ ਪੂਰੇ ਪੰਜਾਬ ਨੂੰ, ਪੂਰੇ ਦੇਸ਼ ਨੂੰ ਤੇ ਦੁਨੀਆ ਭਰ 'ਚ ਵੱਸਦੇ ਜਿਹੜੇ ਪੰਜਾਬੀਆਂ ਨੂੰ, ਸਿੱਖਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਨਰਿੰਦਰ ਮੋਦੀ ਨੇ ਪੰਜਾਬ ਦੇ ਨਾਲ ਧੋਖਾ ਕੀਤਾ ਔਰ ਪੰਜਾਬ ਦਾ ਕੁਝ ਵੀ ਨਹੀਂ ਸਵਾਰਿਆ।
ਅੱਜ ਸੁਖਬੀਰ ਸਿੰਘ ਬਾਦਲ ਦਾ ਵੀ ਬਿਆਨ ਆਇਆ ਇੱਕ ਹਾਲ ਹੀ ਵਿੱਚ, ਅੱਧਾ ਪੌਣਾ ਘੰਟਾ ਪਹਿਲਾਂ। ਕਹਿੰਦੇ ਭਾਈ ਅਮਰ ਸਿੰਘ ਦਾ ਜਿਹੜਾ ਵਕੀਲ ਹੈ, ਉਹ ਮਾਲਵੇ ਦਾ ਆਰਐਸਐਸ ਦਾ ਜਿਹੜਾ ਉਹ ਹੈੱਡ ਹੈ। ਤੇ ਇੱਕ ਏਜੰਸੀਆਂ ਦਾ ਬੰਦਾ ਅੱਜ ਇੱਕ ਵਾਰ ਮੁੜ ਤੋਂ ਦੁਹਰਾ ਦਿੱਤਾ ਅੰਮ੍ਰਿਤਪਾਲ ਸਿੰਘ ਨੂੰ ਕਿ ਇੱਕ ਗਿਣੀ ਮਿੱਥੀ ਸਾਜ਼ਿਸ਼ ਤਹਿਤ ਅੰਮ੍ਰਿਤਪਾਲ ਨੂੰ ਜਿਹੜੀ ਜੇਲ੍ਹ ਦੇ ਅੰਦਰ ਚੋਣ ਲੜਾਈ ਜਾ ਰਹੀ ਹੈ।
ਦੇਖੋ, ਜਿਹੜੇ ਉਹਨਾਂ ਦੇ ਵਕੀਲ ਦੀ ਗੱਲ ਕੀਤੀ ਜਾ ਰਹੀ ਆ, ਉਹ ਕੱਲਾ ਉਹਨਾਂ ਦੇ ਬਿਹਾਫ ਤੇ ਨਹੀਂ ਜਿਹੜੀ ਉਹ ਇਲੈਕਸ਼ਨ ਲੜ ਰਹੇ। ਇਲੈਕਸ਼ਨ ਜਿਹੜੀ ਆ ਉਹ ਸੰਗਤ ਦੇ ਸਹਿਯੋਗ ਨਾਲ ਲੜ ਰਹੇ ਆ। ਤੁਸੀਂ ਦੇਖਿਆ ਵੀ ਹੋਣਾ ਬਈ ਜਿਹੜਾ ਵਕੀਲ ਜਿਹੜੇ ਰਾਜਦੇਵ ਖਾਲਸਾ ਜੀ ਆ, ਉਹ ਤਾਂ ਮੇਰਾ ਖਿਆਲ ਉੱਥੇ ਇੱਕ ਵਾਰੀ ਵੀ ਉਹਨਾਂ ਦੀ ਕੰਪੇਨ ਵਾਸਤੇ ਨਹੀਂ ਗਏ। ਸੰਗਤ ਨੇ ਸਾਰੀ ਨੇ ਆਪਣੇ ਆਪ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੀ ਜੋ ਦੇਣ ਵਾ ਪੰਜਾਬ ਨੂੰ, ਕਿਉਂਕਿ ਪੰਜਾਬ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕ ਹੋ ਗਿਆ ਸੀਗਾ ਇਹਨਾਂ ਪਿਛਲੀਆਂ ਸਰਕਾਰਾਂ ਦੀਆਂ ਸਾਜ਼ਿਸ਼ਾਂ ਦੇ ਨਾਲ। ਹੁਣ ਜਿਹੜਾ ਸਾਰਾ ਦਾ ਸਾਰਾ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਵੱਡੀ ਜਿਹੜੀ ਉਹ ਆਸ ਜਿਹੜੀ ਆ ਲੋਕਾਂ ਨੂੰ ਉਹ ਜਾਗੀ ਆ, ਤੇ ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਪੱਖ ਦੇ ਵਿੱਚ ਉਹ ਪੂਰੀ ਡਟ ਕੇ ਜਿਹੜੇ ਉਹ ਖੜੇ ਆ।
ਠੀਕ ਹੈ। ਭਾਜੀ, ਕੱਲ੍ਹ ਰੈਲੀ ਵੀ ਨਰਿੰਦਰ ਮੋਦੀ ਦੀ, ਦੂਜੇ ਪਾਸੇ ਆਪਾਂ ਭਾਜਪਾ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਕਿ ਮੋਦੀ ਸਾਹਿਬ ਦੇ ਆਉਣ ਨਾਲ ਜਿੱਤ ਹੈ ਜਿਹੜੀ ਭਾਜਪਾ ਦੀ ਹੁਸ਼ਿਆਰਪੁਰ ਤੋਂ ਯਕੀਨੀ ਹੋ ਜਾਣੀ ਹੈ।
ਦੇਖੋ, ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਆ, ਉਹ ਇਸ ਕਰਕੇ ਰੱਖੀ ਗਈ ਆ ਕਿ ਜਿਹੜਾ ਨਰਿੰਦਰ ਮੋਦੀ ਨੇ, ਉਹਨਾਂ ਨੇ ਇਹ ਦਾਅਵਾ ਕੀਤਾ ਕਿ ਅਸੀਂ ਪੰਜਾਬ ਲਈ ਬਹੁਤ ਕੁਝ ਕਰ ਰਹੇ ਹਾਂ, ਬੀਜੇਪੀ ਦੀ ਸਰਕਾਰ ਜਿਹੜੀ ਸਿੱਖਾਂ ਲਈ ਬਹੁਤ ਕੁਝ ਕਰ ਰਹੀ ਆ, ਉਹਨਾਂ ਦੇ ਦਾਅਵਿਆਂ ਦੀ ਪੋਲ ਖੋਲ੍ਹਣ ਲਈ ਅੱਜ ਜਿਹੜੀ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਆ। ਪਹਿਲੀ ਗੱਲ, ਇਹ ਜਿਹੜੀ ਬੀਜੇਪੀ ਸਰਕਾਰ ਵਾ, ਇਹ ਮੁਸਲਮਾਨਾਂ ਦੀ ਕਾਤਲ ਜਮਾਤ ਆ, ਇਹ ਦਲਿਤਾਂ ਦੀ ਕਾਤਲ ਜਮਾਤ ਆ, ਇਹ ਸਿੱਖਾਂ ਦੀ ਕਾਤਲ ਜਮਾਤ ਆ, ਇਹ ਪੰਜਾਬੀਆਂ ਦੀ ਜਿਹੜੀ ਕਾਤਲ ਜਮਾਤ ਆ। ਕਿਉਂਕਿ ਜਦੋਂ ਨਰਿੰਦਰ ਮੋਦੀ ਗੁਜਰਾਤ ਦੇ ਵਿੱਚ ਸੀਐਮ ਸੀਗੇ ਤਾਂ ਇਹਨਾਂ ਨੇ ਵੱਡੀ ਪੱਧਰ ਤੇ ਮੁਸਲਮਾਨਾਂ ਦਾ ਕਤਲੇਆਮ ਕੀਤਾ ਆ। ਹੁਣ ਪਿੱਛੇ ਜਿਹੇ 2 ਸਾਲ ਹੋਏ ਆ ਕਿਸਾਨੀ ਮੋਰਚਾ ਲੱਗਾ, ਇੱਥੇ ਆ ਕੇ ਨਰਿੰਦਰ ਮੋਦੀ ਵੱਡੇ ਵੱਡੇ ਦਾਅਵੇ ਕਰਦਾ ਪੰਜਾਬ 'ਚ, ਪਰ ਜਦੋਂ ਪੰਜਾਬ ਦੇ ਜਿਹੜੇ ਕਿਸਾਨ ਵਾ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸੀਗੇ, ਤਿੰਨ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਲਈ ਜਦੋਂ ਬੈਠੇ ਸੀ, ਤਾਂ 2 ਸਾਲਾਂ ਦੇ ਵਿੱਚ 750 ਕਿਸਾਨ ਜਿਹੜੇ ਬੁਰੀ ਤਰ੍ਹਾਂ ਉੱਥੇ ਮਾਰੇ ਗਏ। ਔਰ ਉਸ ਤੋਂ ਬਾਅਦ ਜਿੰਨੇ ਵੀ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੇ ਨੌਜਵਾਨਾਂ ਤੇ ਪਰਚੇ ਹੋਏ, ਜਿਹੜੇ ਅੱਜ ਤੱਕ ਰੱਦ ਨਹੀਂ ਹੋਏ। ਔਰ ਦੇਖੋ ਤੁਸੀਂ ਯੂਪੀ ਦੇ ਵਿੱਚ ਜਿਹੜਾ ਅਜੇ ਮਿਸ਼ਰਾ ਜਿਹੜਾ ਸੀਗਾ, ਇਹਨਾਂ ਦਾ ਭਾਜਪਾ ਵਾਲਿਆਂ ਦਾ ਗੁੰਡਾ ਅਨਸਰ ਸੀਗਾ, ਉਹਨੇ ਕਈ ਕਿਸਾਨਾਂ ਦੇ ਉੱਤੇ ਗੱਡੀ ਚੜ੍ਹਾ ਕੇ ਉਹਨਾਂ ਨੂੰ ਕਤਲ ਕੀਤਾ, ਜਿਹੜਾ ਅੱਜ ਤੱਕ ਇਨਸਾਫ ਨਹੀਂ ਮਿਲਿਆ। ਔਰ ਆ ਪਿੱਛੇ ਜੇ ਸ਼ੁਭਕਰਨ ਜਿਹੜਾ ਨੌਜਵਾਨ ਸੀਗਾ, ਕਿਸਾਨੀ ਮੋਰਚੇ ਦੇ ਵਿੱਚ ਹਰਿਆਣਾ ਦੀ ਪੁਲਿਸ ਵੱਲੋਂ, ਹਰਿਆਣਾ ਦੇ ਜਿਹੜੇ ਸਰਕਾਰੀ ਅੱਤਵਾਦੀ ਆ ਉਹਨਾਂ ਵੱਲੋਂ ਪੰਜਾਬ ਦੇ ਬਾਰਡਰ ਦੇ ਅੰਦਰ ਐਂਟਰ ਹੋ ਕੇ ਉਹ ਸ਼ੁਭਕਰਨ ਜਿਹੜਾ ਨੌਜਵਾਨ 21 ਸਾਲਾਂ ਦਾ ਨੌਜਵਾਨ ਸੀ, ਉਹ ਤੇ ਗੋਲੀ ਚਲਾ ਕੇ ਉਹਦਾ ਕਤਲ ਕੀਤਾ ਗਿਆ। ਸੋ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਆ ਕੇ ਪੰਜਾਬੀਆਂ ਨੂੰ ਜਿਹੜਾ ਨਰਿੰਦਰ ਮੋਦੀ ਆ ਬਿਲਕੁਲ ਵੀ ਗੁੰਮਰਾਹ ਨਹੀਂ ਕਰ ਸਕਦਾ। ਇਹ ਭਾਜਪਾ ਜਿਹੜੀ ਜਮਾਤ ਆ, ਇਹ ਕਾਤਲਾਂ ਦੀ ਜਮਾਤ ਵਾ ਔਰ ਜਿਹੜੇ ਪੰਜਾਬ ਦੇ ਲੋਕ ਆ ਬਿਲਕੁਲ ਸੁਚੇਤ ਆ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀਂ ਪਿੰਡਾਂ ਦੇ ਵਿੱਚ ਜਿਹੜੇ ਬੀਜੇਪੀ ਦੇ ਜਿਹੜੇ ਉਮੀਦਵਾਰ ਵੀ ਆ, ਜਿਹੜੇ ਇਲੈਕਸ਼ਨਾਂ ਤੇ ਖੜੇ ਆ, ਵੱਡੀ ਪੱਧਰ ਤੇ ਕਿਸਾਨਾਂ ਨੇ, ਪੰਜਾਬੀਆਂ ਨੇ, ਸਿੱਖਾਂ ਨੇ ਇਹਨਾਂ ਦਾ ਡਟ ਕੇ ਵਿਰੋਧ ਕੀਤਾ। ਔਰ ਰਹੀ ਗੱਲ ਭਾਈ ਅੰਮ੍ਰਿਤਪਾਲ ਸਿੰਘ ਦੀ, ਭਾਈ ਅੰਮ੍ਰਿਤਪਾਲ ਸਿੰਘ ਜਦੋਂ ਨਸ਼ਿਆਂ ਦੇ ਖਿਲਾਫ ਇੱਕ ਖਾਲਸਾ ਵਹੀਰ ਆਰੰਭੀ, ਤਾਂ ਉਸ ਵੇਲੇ ਇਹਨਾਂ ਨੇ ਝੂਠਾ ਇੱਕ ਪਰਚਾ ਉਹਨਾਂ ਦੇ ਜਿਹੜੇ ਨਾਲ ਦੇ ਸਾਥੀ ਸੀ ਉਹਨਾਂ ਦੇ ਉੱਤੇ ਕੀਤਾ, ਜਿਹੜਾ ਕਿ ਕੋਰਟ ਦੇ ਥਰੂ ਉਹ ਬਰੀ ਹੋ ਗਿਆ ਨੌਜਵਾਨ। ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਥਾਣੇ ਦਾ ਘਿਰਾਓ ਕਰਕੇ ਉੱਥੇ ਅੰਮ੍ਰਿਤ ਸੰਚਾਰ ਕਰਨ ਲਈ ਖਾਲਸਾ ਵਹੀਰ ਕੱਢੀ ਸੀ, ਤਾਂ ਪੁਲਿਸ ਨੇ ਜਿਹੜਾ ਪਹਿਲਾਂ ਉੱਥੇ ਬੈਰੀਕੇਡ ਲਾ ਕੇ ਜਿਹੜਾ ਲਾਠੀਚਾਰਜ ਸੰਗਤਾਂ ਦੇ ਉੱਤੇ ਕੀਤਾ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਲਗਭਗ 7 ਤੋਂ 8 ਕਰੀਬ ਦੇ ਜਿਹੜੇ ਸਾਥੀ ਸੀ, ਉਹਨਾਂ ਦੇ ਝੂਠੀ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ। ਕੋਈ ਵੀ ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ, ਮੁਸਲਮਾਨਾਂ ਨੂੰ ਇਨਸਾਫ ਨਹੀਂ ਮਿਲਿਆ, ਦਲਿਤਾਂ ਨੂੰ ਇਨਸਾਫ ਨਹੀਂ ਮਿਲਿਆ। ਉੜੀਸਾ ਦੇ ਵਿੱਚ ਕ੍ਰਿਸਚਨਾਂ ਦਾ ਕਤਲੇਆਮ ਹੋਇਆ। ਮਣੀਪੁਰ ਦੇ ਵਿੱਚ ਤੁਸੀਂ ਦੇਖੋ ਆ ਪਿਛਲੇ ਦਿਨੀਂ ਜਿਹੜਾ ਉੱਥੇ ਕਤਲੇਆਮ ਹੋਇਆ, ਵੱਡੀ ਗਿਣਤੀ ਵਿੱਚ ਜਿਹੜੇ ਕ੍ਰਿਸਚਨ ਭਾਈਚਾਰੇ ਨਾਲ ਸੰਬੰਧਿਤ ਲੋਕ ਸੀ, ਉਹਨਾਂ ਦਾ ਕਤਲੇਆਮ ਕੀਤਾ ਗਿਆ। ਸੋ ਪੰਜਾਬ ਦੇ ਲੋਕ, ਸਿੱਖ, ਕਿਸਾਨ, ਦਲਿਤ, ਮੁਸਲਮਾਨ, ਕ੍ਰਿਸਚਨ, ਇਹ ਭਾਜਪਾ ਦੀਆਂ ਜਿਹੜੀਆਂ ਕੋਝੀਆਂ ਸਾਜ਼ਿਸ਼ਾਂ ਵਾ, ਇਹਦੇ ਵਿੱਚ ਬਿਲਕੁਲ ਵੀ ਗੁੰਮਰਾਹ ਨਹੀਂ ਹੋਊਗੇ ਔਰ ਭਾਜਪਾ ਨੂੰ ਬੁਰੀ ਤਰ੍ਹਾਂ ਪੰਜਾਬ ਚੋਂ ਹਾਰ ਦਾ ਮੂੰਹ ਦੇਖਣਾ ਪਊਗਾ।
ਠੀਕ ਹੈ। ਸਾਡੇ ਤੋਂ।